ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਤੁਹਾਡੇ ਆਪਣੇ ਹੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ, ਤੇ ਉਮੀਦ ਕਰਦਾ ਰਾਜੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਨਵੀਂ ਜੋ ਨਵੀਂ ਭਰਤੀ ਆਈ ਹੈ ਪੰਜਾਬ ਲੋਕ ਸੇਵਾ ਕਮਿਸ਼ਨ ਦੇ ਵਿੱਚ ਸੇਵਾਦਾਰ ਗਰੁੱਪ ਡੀ ਦੀ, ਇਹਦੇ ਵਿੱਚ ਸਟਾਫ ਰੱਖਿਆ ਜਾਵੇਗਾ, ਇਸ ਦੀ ਨਵੀਂ ਭਰਤੀ ਕੱਢੀ ਗਈ ਹੈ ਤੇ ਸਾਰਾ ਡਿਟੇਲ ਨੋਟੀਫਿਕੇਸ਼ਨ ਇਹਦਾ ਆਊਟ ਹੋ ਚੁੱਕਿਆ ਹੈ। ਤੇ ਨੋਟੀਫਿਕੇਸ਼ਨ ਦੇ ਜ਼ਰੀਏ ਹੀ ਆਪਾਂ ਇਕੱਲੀ ਇਕੱਲੀ ਜਾਣਕਾਰੀ ਦੇਖਾਂਗੇ, ਇਸ ਦੇ ਵਿੱਚ ਕਿੰਨੀ ਤਨਖਾਹ ਵਗੈਰਾ, ਯੋਗਤਾ ਵਗੈਰਾ, ਠੀਕ ਹੈ ਜੀ। ਤੇ ਮੁੰਡੇ ਅਤੇ ਕੁੜੀਆਂ ਦੋਨਾਂ ਵਾਸਤੇ ਜੋਬ ਰਹੇਗੀ, ਠੀਕ ਹੈ ਜੀ। ਕਿੰਨੀ ਵੈਕੈਂਸੀ ਇਸ ਦੇ ਵਿੱਚ, ਸਾਰਾ ਡਿਟੇਲ ਨੋਟੀਫਿਕੇਸ਼ਨ ਇਸ ਦੇ ਵਿੱਚ ਦੇਖਾਂਗੇ ਆਪਾਂ, ਤੇ ਤੁਸੀਂ ਕਿਵੇਂ ਇਸ ਨੂੰ ਫਾਰਮ ਨੂੰ ਅਪਲਾਈ ਕਰਨਾ ਹੈ ਉਹ ਸਾਰਾ ਆਪਾਂ ਦੱਸਾਂਗੇ ਇਸ ਦੇ ਵਿੱਚ। ਸੋ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਠੀਕ ਹੈ ਜੀ। ਤਾਂ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਤਾਂ ਦੇਖੋ ਰਾਜੇ, ਆਪਾਂ ਪਹੁੰਚ ਚੁੱਕੇ ਹਾਂ ਇਸ ਦੇ ਜੋ ਆਫੀਸ਼ੀਅਲ ਨੋਟੀਫਿਕੇਸ਼ਨ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੁਆਲੀਫਿਕੇਸ਼ਨ ਦੀ, ਜੋ ਕਿ ਯੋਗਤਾ ਵਾ, ਯੋਗਤਾ ਇਹਦੇ ਵਿੱਚ ਪੁੱਛੀ ਗਈ ਹੈ। ਦੇਖੋ, ਤਾਂ ਇਸ ਦੇ ਵਿੱਚ ਰਾਜੇ ਪੁੱਛਿਆ ਗਿਆ, ਦੇਖੋ ਸਾਫ਼-ਸਾਫ਼ ਤੁਸੀਂ ਦੇਖੋ, ਪੰਜਾਬੀ ਵਿਸ਼ੇ ਨਾਲ ਮਿਡਲ ਸਟੈਂਡਰਡ, ਯਾਨੀ ਕਿ ਅੱਠਵੀਂ ਪਾਸ ਕੋਈ ਵੀ ਕੈਂਡੀਡੇਟ ਇਸ ਦੇ ਜਿਹੜਾ ਫਾਰਮ ਹੈ ਉਹ ਅਪਲਾਈ ਕਰ ਸਕਦਾ ਹੈ। ਤਾਂ ਨੀਚੇ ਦੇਖੋ, ਇੱਕ ਇਸ ਦੇ ਵਿੱਚ ਜ਼ਰੂਰੀ ਨੋਟ ਹੋਰ ਵੀ ਲਿਖਿਆ ਹੋਇਆ ਹੈ, ਜ਼ਰੂਰੀ ਨੋਟ ਸੈਕਿੰਡ ਹੈ ਜਿਹੜਾ, ਜ਼ਰੂਰੀ ਯੋਗਤਾ ਤੋਂ ਵੱਧ ਯੋਗਤਾਵਾਂ ਜਾਂ ਤਜਰਬਾ ਰੱਖਦੇ ਉਮੀਦਵਾਰ ਨੂੰ ਕੋਈ ਵੀ ਤਰਜੀਹ ਇਸ ਦੇ ਵਿੱਚ ਨਹੀਂ ਦਿੱਤੀ ਜਾਊਗੀ। ਇਹ ਸਾਫ਼-ਸਾਫ਼ ਇਸ ਦੇ ਵਿੱਚ ਲਿਖਿਆ ਹੋਇਆ ਹੈ। ਤਾਂ ਸਿੰਪਲ ਜਿਹਨੇ ਅੱਠਵੀਂ ਪਾਸ ਕੀਤੀ ਹੋਈ ਹੈ ਤਾਂ ਆਪਣਾ ਫਾਰਮ ਅਪਲਾਈ ਕਰ ਸਕਦਾ ਹੈ। ਨਾਲ ਦੀ ਨਾਲ ਦੇਖੋ ਉਮਰ, ਉਮਰ ਇਸ ਦੇ ਵਿੱਚ ਕਾਊਂਟ ਕੀਤੀ ਜਾਊਗੀ ਇੱਕ ਇੱਕ ਦੋ ਹਜ਼ਾਰ ਚੌਵੀ ਤੋਂ, ਜਿਹੜਾ ਕਿ ਉਮੀਦਵਾਰ ਸੋਲਾਂ ਸਾਲ ਤੋਂ ਘੱਟ ਨਾ ਹੋਵੇ ਅਤੇ ਪੈਂਤੀ ਸਾਲ ਤੋਂ ਵੱਧ ਨਾ ਹੋਵੇ। ਤਾਂ ਸੋਲਾਂ ਸਾਲ ਤੱਕ ਦਾ ਕੈਂਡੀਡੇਟ ਅਪਲਾਈ ਕਰ ਸਕਦਾ ਅਤੇ ਪੈਂਤੀ ਸਾਲ ਤੱਕ ਦਾ, ਠੀਕ ਹੈ ਰਾਜੀ। ਤਾਂ ਉਮਰ ਵੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਬਾਕੀ ਹੋਰ ਜਿਹੜੇ ਆਪਣੇ ਕਰਮਚਾਰੀ ਵਗੈਰਾ ਹੁੰਦੇ ਨੇ, ਐਕਸ ਸਰਵਿਸਮੈਨ ਵਗੈਰਾ, ਠੀਕ ਹੈ, ਉਹਨਾਂ ਦੀ ਵੀ ਉਮਰ ਵਗੈਰਾ ਦਿੱਤੀ ਗਈ ਹੈ ਪੰਤਾਲੀ ਸਾਲ ਤੱਕ, ਇਹ ਤੁਸੀਂ ਦੇਖ ਸਕਦੇ ਹੋ। ਅਤੇ ਨਾਲ ਹੀ ਹੋਰ ਜਿਹੜੇ ਪਛੜੀ ਸ਼੍ਰੇਣੀ ਦੇ ਉਮੀਦਵਾਰ ਨੇ, ਸੋ ਉਹਨਾਂ ਵਾਸਤੇ ਜਿਹੜੀ ਉੱਪਰਲੀ ਸੀਮਾ ਹੈ, ਆਪਣੀ ਜਿਹੜੀ ਉਮਰ ਹੈ ਉਹ ਚਾਲੀ ਸਾਲ ਦਿੱਤੀ ਗਈ ਹੈ। ਇਸ ਦੇ ਵਿੱਚ ਐਗਜ਼ਾਮ ਹੋਵੇਗਾ, ਉਹ ਐਗਜ਼ਾਮ ਕਿਵੇਂ ਹੋਵੇਗਾ ਉਹ ਤੁਹਾਨੂੰ ਮੈਂ ਸਮਝਾਉਣਾ। ਦੇਖੋ, ਸਭ ਤੋਂ ਪਹਿਲਾਂ ਰਾਜੇ ਤੁਹਾਡਾ ਦੇਖੋ ਜੋ ਪਾਰਟ ਏ ਹੋਊਗਾ ਪੇਪਰ ਦੇ ਵਿੱਚ, ਉਹ ਪੰਜਾਬੀ ਭਾਸ਼ਾ ਦਾ ਲਿਖਤੀ ਟੈਸਟ ਹੋਊਗਾ, ਜਿਸ ਦੇ ਵਿੱਚ ਐਮ ਸੀ ਕਿਊ ਕੁਐਸਚਨ ਹੋਣਗੇ, ਜਿਵੇਂ ਕਿ ਆਪਾਂ ਹੋਰ ਪੇਪਰ ਦਿੰਦੇ ਹਾਂ, ਠੀਕ ਹੈ, ਜਿਵੇਂ ਪੀ ਟ੍ਰਿਪਲ ਐਸ ਬੀ ਦੇ ਜਿਹੜੇ ਪੇਪਰ ਨੇ ਆਪਣੇ, ਉਸੇ ਮੁਤਾਬਕ ਪੇਪਰ ਹੋਊਗਾ, ਜਿਸ ਦੇ ਵਿੱਚ ਜਿਹੜੇ ਪ੍ਰਸ਼ਨ ਹੋਣਗੇ ਪੱਚੀ ਕੁਐਸਚਨ ਹੋਣਗੇ। ਇੱਕ ਕੁਐਸਚਨ ਕਿੰਨੇ ਨੰਬਰ ਦਾ ਹੋਏਗਾ? ਇੱਕ ਕੁਐਸਚਨ ਚਾਰ ਨੰਬਰ ਦਾ ਹੋਏਗਾ, ਠੀਕ ਹੈ ਜੀ। ਇਹ ਨੋਟ ਰੱਖਿਓ। ਆ ਦੇਖੋ, ਹਰੇਕ ਪ੍ਰਸ਼ਨ ਚਾਰ ਅੰਕ ਦਾ ਹੋਵੇਗਾ, ਪੱਚੀ ਚੌਕਾ ਸੌ, ਤਾਂ ਕੁੱਲ ਜਿਹੜਾ ਵੀ ਨੰਬਰ ਹੋਣਗੇ ਉਹ ਸੌ ਹੋ ਗਏ। ਦੇਖੋ ਆ ਲਿਖਿਆ ਹੋਇਆ ਇਹਨਾਂ ਨੇ ਆਬਜੈਕਟਿਵ ਟਾਈਪ ਪੇਪਰ, ਯਾਨੀ ਕਿ ਐਮ ਸੀ ਕਿਊ ਦੇ ਵਿੱਚ ਰਹੇਗਾ। ਤਾਂ ਪਾਰਟ ਬੀ ਦੇ ਵਿੱਚ ਵੀ ਲਿਖਤੀ ਟੈਕਸਟ ਹੋਊਗਾ ਤੁਹਾਡਾ, ਠੀਕ ਹੈ। ਇਸ ਦੇ ਵਿੱਚ ਪ੍ਰਸ਼ਨ ਆ ਜਿਹੜਾ ਕਿ ਅੰਕ ਹੋਣਗੇ, ਦੇਖੋ ਪੱਚੀ ਕੁਐਸਚਨ ਹੋਣਗੇ ਅਤੇ ਕੁੱਲ ਸੌ ਨੰਬਰ ਦਾ ਹੋਵੇਗਾ। ਇਹ ਵੀ ਆਬਜੈਕਟ ਟਾਈਪ ਹੋਵੇਗਾ ਐਮ ਸੀ ਕਿਊ ਦੇ ਵਿੱਚ। ਅਤੇ ਪਾਰਟ ਸੀ ਦੇ ਵਿੱਚ ਹੋਊਗਾ ਤੁਹਾਡਾ ਸਕਿੱਲ ਟੈਸਟ, ਯਾਨੀ ਕਿ ਗਰੁੱਪ ਡੀ ਦੀ ਜਿਹੜੀ ਪੋਸਟ ਹੈ ਇਸ ਦੇ ਵਿੱਚ ਹੋਊਗੀ, ਵੀ ਤੁਹਾਡਾ ਮਤਲਬ ਕਿ ਜਿਹੜਾ ਕੰਮ ਕਰਾਇਆ ਜਾਊਗਾ, ਸੋ ਉਸਦਾ ਤੁਹਾਡਾ ਪੁੱਛਿਆ ਜਾਊਗਾ ਕਿਵੇਂ ਕੋਈ ਵੀ ਆਪਣਾ, ਜਿਵੇਂ ਕਿ ਆਪਣਾ ਹੁੰਦਾ ਆਪਾਂ ਆਪਾਂ ਕਹਿ ਦਿੰਦੇ ਹਾਂ ਵੀ ਤੁਹਾਥੋਂ ਇੱਕ ਵਾਰ ਕਰਾ ਕੇ ਕੰਮ ਪੁੱਛਿਆ ਜਾਊਗਾ ਤੁਸੀਂ ਕਿਸ ਤਰ੍ਹਾਂ ਇਹ ਕੰਮ ਕਰਦੇ ਹੋ, ਠੀਕ ਹੈ। ਪ੍ਰੈਕਟੀਕਲ ਦੇ ਤੌਰ 'ਤੇ ਤੁਹਾਨੂੰ ਦੇਖਿਆ ਜਾਊਗਾ ਇਸ ਦੇ ਵਿੱਚ ਸਕਿੱਲ ਤੁਹਾਡੀ ਕਿਸ ਤਰ੍ਹਾਂ ਦੀ ਹੈ ਉਹ ਕੰਮ ਦੇ ਵਿੱਚ, ਠੀਕ ਹੈ। ਤਾਂ ਉਹਦੇ ਕਿੰਨੇ ਨੰਬਰ ਲੱਗਣਗੇ? ਪੱਚੀ ਨੰਬਰ ਲੱਗਣਗੇ, ਠੀਕ ਹੈ ਰਾਜੇ। ਤਾਂ ਦੇਖੋ ਪਾਰਟ ਬੀ ਅਤੇ ਪਾਰਟ ਸੀ ਦੇ ਕੁੱਲ ਅੰਕ ਹੋਣਗੇ ਇੱਕ ਸੌ ਪੱਚੀ। ਅਤੇ ਉਸ ਤੋਂ ਇਲਾਵਾ ਦੇਖੋ ਨੀਚੇ ਦੇਖੋ ਇਹਨਾਂ ਲਿਖਿਆ ਹੈ ਜੋ ਪੰਜਾਬੀ ਭਾਸ਼ਾ ਦਾ ਹੈ ਉਹ ਲਿਖਤੀ ਟੈਸਟ ਲਿਆ ਜਾਵੇਗਾ ਅਤੇ ਕੁਆਲੀਫਾਈਂਗ ਨੇਚਰ ਦਾ ਹੋਵੇਗਾ ਇਸ ਦੇ ਵਿੱਚ, ਜਿਹੜਾ ਕਿ ਆਪਣੇ ਹੁਣ ਪੋਸਟਾਂ ਆਪਾਂ ਚੱਲ ਰਹੀਆਂ ਨੇ ਜਿਹੜੀ ਆਪਾਂ ਦੇਖ ਕੇ ਆਉਂਦੇ ਹਾਂ। ਸੋ ਇਸ ਦੇ ਵਿੱਚ ਵੀ ਪੰਜਾਬੀ ਭਾਸ਼ਾ ਦਾ ਇੱਕ ਲਿਖਤੀ ਟੈਸਟ ਲਿਆ ਜਾਊਗਾ, ਜਿਹੜਾ ਕਿ ਸਿਰਫ ਤੇ ਸਿਰਫ ਕੁਆਲੀਫਾਈਂਗ ਨੇਚਰ ਦਾ ਹੋਊਗਾ, ਪਹਿਲਾਂ ਵਾਂਗ ਹੀ ਜਿਹੜੀ ਕਿ ਆਪਣੇ ਹੋਰ ਪੇਪਰਾਂ ਦੇ ਵਿੱਚ ਹੁੰਦਾ ਉਸੇ ਤਰ੍ਹਾਂ ਹੀ, ਠੀਕ ਹੈ। ਪਾਰਟ ਏ ਪੇਪਰ ਕੇਵਲ ਕੁਆਲੀਫਾਈਂਗ ਨੇਚਰ ਦਾ ਹੋਵੇਗਾ, ਜਿਸ ਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਅੰਕਲਾਂ ਜਿਹੜੇ ਅੰਕ ਨੇ ਲੈਣੇ ਲਾਜ਼ਮੀ ਹੋਣਗੇ ਅਤੇ ਅਜਿਹਾ ਨਾ ਹੋਣ ਦੀ ਸੂਰਤ ਦੇ ਵਿੱਚ ਉਮੀਦਵਾਰ ਦੀ ਜਿਹੜੀ ਪਾਤਰਤਾ ਉਹ ਰੱਦ ਸਮਝੀ ਜਾਊਗੀ, ਯਾਨੀ ਕਿ ਪੰਜਾਹ ਪਰਸੈਂਟ ਨੰਬਰ ਤੁਹਾਨੂੰ ਲੈਣੇ ਲਾਜ਼ਮੀ ਹੋਣਗੇ ਪੇਪਰ ਦੇ ਵਿੱਚੋਂ। ਨੀਚੇ ਦੇਖੋ, ਪਾਰਟ ਏ ਅਤੇ ਪਾਰਟ ਬੀ ਦੇ ਵਿੱਚ ਜਿਹੜੀ ਲਈ ਜਾਣ ਵਾਲੀ ਪ੍ਰੀਖਿਆ ਹੋਵੇਗੀ ਉਸ ਦੇ ਅਨੁਸਾਰ ਹਰੇਕ ਪ੍ਰਸ਼ਨ ਚਾਰ ਅੰਕ ਦਾ ਹੋਵੇਗਾ, ਮੈਂ ਤੁਹਾਨੂੰ ਉੱਪਰ ਦੱਸ ਹੀ ਦਿੱਤਾ ਹੈ, ਠੀਕ ਹੈ। ਪੱਚੀ ਕੁਐਸਚਨ ਹੋਣਗੇ ਤਾਂ ਇੱਕ ਕੁਐਸਚਨ ਚਾਰ ਨੰਬਰ ਦਾ ਹੋਊਗਾ, ਤਾਂ ਪੱਚੀ ਨੂੰ ਚਾਰ ਨਾਲ ਗੁਣਾ ਕਰਕੇ ਤਾਂ ਸੌ ਨੰਬਰ ਦਾ ਤੁਹਾਡਾ ਉਹ ਪੇਪਰ ਬਣ ਜਾਊਗਾ, ਠੀਕ ਹੈ ਜੀ। ਅਤੇ ਬਹੁਤ ਸਾਰੇ ਬੱਚਿਆਂ ਦਾ ਡਾਊਟ ਰਹਿੰਦਾ ਨੈਗੇਟਿਵ ਮਾਰਕਿੰਗ ਨੂੰ ਲੈ ਕੇ। ਦੇਖੋ, ਪਾਰਟ ਏ ਅਤੇ ਪਾਰਟ ਬੀ ਲਈ ਜੋ ਪ੍ਰੀਖਿਆ ਲਈ ਜਾਵੇਗੀ ਉਸ ਦੇ ਵਿੱਚ ਕੋਈ ਵੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ। ਦੇਖੋ, ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ, ਸਾਫ਼-ਸਾਫ਼ ਲਿਖਿਆ ਗਿਆ ਇਸ ਦੇ ਵਿੱਚ, ਠੀਕ ਹੈ। ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆਉਂਦੇ ਨੇ, ਸੋ ਵੀਡੀਓ ਨੂੰ ਧਿਆਨ ਨਾਲ ਦੇਖਦੇ ਰਹੋ, ਇਸੇ ਤਰ੍ਹਾਂ ਹੀ ਸਾਰਾ ਡਾਊਟ ਤੁਹਾਡੇ ਦੂਰ ਕਰ ਦਾਂਗੇ ਆਪਾਂ। ਨੈਗੇਟਿਵ ਮਾਰਕਿੰਗ ਇਸ ਦੇ ਵਿੱਚ ਨਹੀਂ ਹੋਵੇਗੀ। ਨੀਚੇ ਚੱਲਦੇ ਹਾਂ ਆਪਾਂ, ਜੋ ਪ੍ਰੀਖਿਆ ਸਮਾਂ ਹੋਊਗਾ ਦੇਖੋ ਉਹ ਦੋ ਘੰਟਿਆਂ ਦਾ ਹੋਊਗਾ। ਪਾਰਟ ਏ ਅਤੇ ਪਾਰਟ ਬੀ ਦੇ ਲਈ ਜਿਹੜੀ ਲਿਖਤੀ ਪ੍ਰੀਖਿਆ ਹੋਊਗੀ ਉਹ ਦੋ ਘੰਟੇ ਦਾ ਸਮਾਂ ਹੋਊ ਇਸ ਦੇ ਵਿੱਚ। ਅਤੇ ਸਿਲੇਬਸ ਇਸ ਦੇ ਵਿੱਚ ਕੀ ਹੋਊਗਾ? ਸਿਲੇਬਸ ਰਾਜੇ ਇਸ ਦੇ ਵਿੱਚ ਦੇਖੋ, ਪੰਜਾਬੀ ਭਾਸ਼ਾ ਦਾ ਮਿਡਲ ਕਲਾਸ ਤੱਕ ਦਾ ਜੋ ਲਿਖਤੀ ਟੈਸਟ ਹੋਊਗਾ ਕੁਆਲੀਫਾਈਂਗ ਨੇਚਰ ਦਾ, ਉਹ ਫਿਫਟੀ ਪਰਸੈਂਟ ਨਾਲ ਪਾਸ ਹੋਣਾ ਲਾਜ਼ਮੀ ਹੈ। ਅਤੇ ਨਾਲ ਹੀ ਨਾਲ ਪਾਰਟ ਬੀ ਦੇ ਵਿੱਚ ਦੇਖੋ, ਜਿਹੜੀ ਕਿ ਲਿਖਤੀ ਮੁਕਾਬਲੇ ਦੀ ਪ੍ਰੀਖਿਆ ਜਨਰਲ ਨੌਲੇਜ, ਜਿਹੜੀ ਕਿ ਆਪਣੇ ਜੀ ਕੇ ਵਗੈਰਾ ਕੁਐਸਚਨ ਵਗੈਰਾ ਹੁੰਦੇ ਨੇ ਅੱਠਵੀਂ ਤੱਕ ਦੇ, ਉਹ ਇਸ ਦੇ ਵਿੱਚ ਸਿੰਪਲ ਕੁਐਸਚਨ ਇਸ ਦੇ ਵਿੱਚ ਪੁੱਛੇ ਜਾਣਗੇ, ਠੀਕ ਹੈ। ਅਤੇ ਮਤਲਬ ਕਿ ਜਿਹਨੇ ਕਿ ਆਮ ਵਰਗ ਜਨਰਲ ਕੈਟਾਗਰੀ ਦੇ ਪੰਤਾਲੀ ਪਰਸੈਂਟ ਨਾਲ ਅਤੇ ਜਿਹੜੇ ਹੋਰ ਪਛੜੀ ਸ਼੍ਰੇਣੀ ਅਨੁਸੂਚਿਤ ਜਾਤੀ ਵਾਲੇ ਪੰਜਾਬ ਦੇ, ਠੀਕ ਹੈ, ਸੋ ਉਹਨਾਂ ਦੇ ਲਈ ਚਾਲੀ ਪਰਸੈਂਟ ਅੰਕ ਲੈਣੇ ਜਿਹੜੇ ਲਾਜ਼ਮੀ ਹੋਣਗੇ, ਜਿਹੜੇ ਕਿ ਪੇਪਰ ਆਪਣਾ ਪਾਰਟ ਬੀ ਹੋਊਗਾ ਜਿਸ ਦੇ ਵਿੱਚੋਂ, ਠੀਕ ਹੈ ਰਾਜੇ। ਇਹ ਨੋਟ ਰੱਖਿਓ ਤੁਸੀਂ। ਅਤੇ ਨੀਚੇ ਚੱਲਦੇ ਹਾਂ ਆਪਾਂ, ਦੇਖੋ ਪਾਰਟ ਬੀ ਦੇ ਵਿੱਚ ਉਪਰੋਕਤ ਪੈਰਾ ਤਿੰਨ ਹੈ, ਉਸ ਦੇ ਮੁਤਾਬਿਕ ਜਿਹੜੇ ਅੰਕਾਂ ਦੀ ਮੈਰਿਟ ਹੋਊਗੀ ਉਸ ਦੇ ਆਧਾਰ 'ਤੇ ਤਿੰਨ ਗੁਣਾ ਉਮੀਦਵਾਰ ਇਸ ਦੇ ਵਾਸਤੇ ਬੁਲਾਏ ਜਾਣਗੇ। ਅਤੇ ਆਪਾਂ ਦੇਖਾਂਗੇ ਵੈਕੈਂਸੀ ਕਿੰਨੀ ਹੋਊਗੀ, ਉਸ ਦੇ ਤਿੰਨ ਗੁਣਾ ਜਿਹੜੇ ਵਿਦਿਆਰਥੀ ਹੋਣਗੇ ਇਸ ਦੇ ਵਿੱਚ ਉਹ ਇਨਕਲੂਡ ਕਰਨਗੇ, ਬੁਲਾਉਣਗੇ ਦੁਬਾਰੇ, ਠੀਕ ਹੈ ਜੀ। ਨੀਚੇ ਦੇਖੋ, ਇਹ ਪ੍ਰੀਖਿਆ ਦਾ ਸਮਾਂ ਸਾਰਾ ਕੁਝ ਦਿੱਤਾ ਗਿਆ ਇਹਨਾਂ ਨੇ, ਤੁਸੀਂ ਪੜ੍ਹ ਲੈਣਾ ਤੁਸੀਂ। ਅਤੇ ਇਹ ਪ੍ਰੀਖਿਆ ਸੈਂਟਰ ਦੀ ਜਾਣਕਾਰੀ ਦਿੱਤੀ ਗਈ ਹੈ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ ਜਿਹੜੀ ਕਿ W dot P P S C dot government dot in ਜਿਹੜੀ ਕਿ ਇਹਦੀ ਆਫੀਸ਼ੀਅਲ ਵੈਬਸਾਈਟ ਹੈ, ਠੀਕ ਹੈ। ਇਸ ਦੇ ਅੰਡਰ ਹੀ ਇਹ ਗਰੁੱਪ ਡੀ ਦੀ ਭਰਤੀ ਇਸ ਦੇ ਵਿੱਚ ਇਹ ਨਿਕਲੀ ਹੈ, ਠੀਕ ਹੈ ਰਾਜੇ। ਤਾਂ ਹੁਣ ਨੀਚੇ ਚੱਲਦੇ ਹਾਂ ਆਪਾਂ, ਦੇਖੋ ਜਿਹੜੀ ਚੋਣ ਵਗੈਰਾ ਹੋਏਗੀ ਸਾਰੇ ਇਸ ਦੇ ਮੁਤਾਬਿਕ ਹੋਵੇਗੀ। ਦੇਖੋ ਇਸ 'ਚ ਲਿਖਿਆ ਗਿਆ ਹੈ, ਅੰਤਿਮ ਚੋਣ ਜਿਹੜੀ ਟੈਸਟ ਹੋਏਗੀ ਸਕਿੱਲ ਟੈਸਟ, ਜਨਰਲ ਐਪਟੀਟਿਊਡ ਦੇ ਕੁੱਲ ਨੰਬਰਾਂ ਦੇ ਜੋੜ ਇੱਕ ਸੌ ਪੱਚੀ ਦੇ ਅਨੁਸਾਰ ਮੈਰਿਟ ਵਿੱਚ ਆਉਣ 'ਤੇ ਕੀਤੀ ਜਾਵੇਗੀ। ਇੱਕ ਸੌ ਪੱਚੀ ਨੰਬਰਾਂ ਦੀ ਤੁਹਾਡੀ ਮੈਰਿਟ ਬਣੇਗੀ, ਜਿਹੜੀ ਕਿ ਮੈਂ ਤੁਹਾਨੂੰ ਉੱਪਰ ਦਿਖਾਇਆ ਸੀ ਸਾਰਾ ਉੱਪਰ ਸਾਰਾ ਬਾਇਓਡਾਟਾ, ਉਸ ਦੇ ਮੁਤਾਬਿਕ ਤੁਹਾਡੀ ਇਸ ਦੇ ਵਿੱਚ ਇੱਕ ਸੌ ਪੱਚੀ ਨੰਬਰਾਂ ਦੇ ਵਿੱਚੋਂ ਆਖਰੀ ਮੈਰਿਟ ਬਣੇਗੀ, ਠੀਕ ਹੈ। ਅਤੇ ਨੀਚੇ ਗੱਲ ਕਰਦੇ ਹਾਂ ਆਪਾਂ ਫੀਸ ਵਗੈਰਾ ਦੇਖੋ ਤਾਂ ਫੀਸ ਇਸ ਦੇ ਵਿੱਚ ਲੱਗੇਗੀ ਜਿਹੜੇ ਕਿ ਜਨਰਲ ਸ਼੍ਰੇਣੀ ਦੇ ਉਮੀਦਵਾਰ ਨੇ ਉਹਨਾਂ ਤੋਂ ਸੌ ਰੁਪਏ ਲੱਗੇਗੀ। ਬਾਕੀ ਜਿਹੜੇ ਪੰਜਾਬ ਰਾਜ ਦੇ ਵਸਨੀਕ ਨੇ ਜਾਂ ਰਾਖਵੀਂ ਸ਼੍ਰੇਣੀ ਜਿੰਨੇ ਵੀ ਪਛੜੀ ਸ਼੍ਰੇਣੀਆਂ ਹੁੰਦੀਆਂ ਨੇ ਜਿਹੜੀਆਂ, ਸੋ ਉਹਨਾਂ ਉਮੀਦਵਾਰਾਂ ਵਾਸਤੇ ਪੰਜਾਹ ਰੁਪਏ ਫੀਸ ਜਿਹੜੀ ਤੁਹਾਡੀ ਲੱਗੂਗੀ ਅਤੇ ਨੋਨ ਰਿਫੰਡੇਬਲ ਰਹੇਗੀ, ਯਾਨੀ ਕਿ ਇਹ ਵਾਪਸ ਨਹੀਂ ਕੀਤੀ ਜਾਊਗੀ ਫੀਸ, ਠੀਕ ਹੈ ਰਾਜੇ।
ਤੇ ਹੁਣ ਆਪਾਂ ਵੈਕੈਂਸੀ ਬਾਰੇ ਗੱਲ ਕਰਦੇ ਹਾਂ। ਸੋ ਇਸ ਦੇ ਵਿੱਚ ਕਿੰਨੀ ਕਿੰਨੀ ਵੈਕੈਂਸੀ ਹੈ ਦੇਖੋ ਤਾਂ ਰਾਜੇ, ਇਹ ਟੋਟਲ ਵੈਕੈਂਸੀ ਇਸ ਦੇ ਵਿੱਚ ਇਹ ਪੋਸਟਾਂ ਦਿੱਤੀਆਂ ਗਈਆਂ ਨੇ, ਕੁੱਲ ਪੰਜ ਪੋਸਟਾਂ ਇਸ ਦੇ ਵਿੱਚ ਰਹਿਣਗੀਆਂ ਕਿਉਂਕਿ ਗਰੁੱਪ ਡੀ ਦੀ ਪੋਸਟ ਹੈ ਇਸ ਦੇ ਵਿੱਚ। ਤੇ ਦੇਖੋ, ਇਹ ਸ਼੍ਰੇਣੀ ਕੈਟਾਗਰੀ ਸ਼੍ਰੇਣੀ ਕੋਡ ਦਿੱਤਾ ਗਿਆ ਸਭ ਤੋਂ ਪਹਿਲਾਂ, ਤੇ ਉਸ ਦੇ ਵਿੱਚ ਜਿਹੜੇ ਅਸਾਮੀਆਂ ਨੇ ਕੈਟਾਗਰੀ ਵਾਈਜ਼ ਉਹ ਨੇ, ਤੇ ਕੁੱਲ ਅਸਾਮੀਆਂ ਕਿੰਨੀਆਂ ਰਹਿਣਗੀਆਂ, ਤੇ ਇਹ ਤੇ ਮਹਿਲਾਵਾਂ ਦੀ ਜਿਹੜੀ ਵੈਕੈਂਸੀ ਇਸ ਦੇ ਵਿੱਚ ਵੂਮੈਨ ਦੀ ਉਹ ਦਿੱਤੀ ਗਈ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ, ਦੇਖੋ ਜਨਰਲ ਕੈਟਾਗਰੀ ਦੇ ਉਹਨਾਂ ਵਾਸਤੇ ਤਿੰਨ ਪੋਸਟਾਂ ਨੇ ਤੇ ਜਿਹੜੀ ਮਹਿਲਾਵਾਂ ਨੇ ਉਹਨਾਂ ਵਾਸਤੇ ਇੱਕ ਪੋਸਟ ਹੈ। ਇਸ ਤਰ੍ਹਾਂ ਐਕਸ ਸਰਵਿਸਮੈਨ ਸਾਬਕਾ ਫੌਜੀ ਹੋ ਗਏ, ਠੀਕ ਹੈ, ਸਾਬਕਾ ਤੇ ਆਸ਼ਰਿਤ ਪੰਜਾਬ ਦੇ ਨੇ ਜਿਹੜੇ, ਉਹਨਾਂ ਵਾਸਤੇ ਇੱਕ ਪੋਸਟ ਹੈ ਤੇ ਮਹਿਲਾਵਾਂ ਵਾਸਤੇ ਇੱਕ ਪੋਸਟ। ਇਸ ਤਰ੍ਹਾਂ ਬਾਲਮੀਕੀ ਸਿੱਖ ਮਜ਼੍ਹਬੀ ਸਿੱਖ ਆ ਗਏ ਜਿਹੜੇ ਪੰਜਾਬ ਦੇ, ਉਹਨਾਂ ਵਾਸਤੇ ਇੱਕ ਪੋਸਟ ਹੈ ਤੇ ਮਹਿਲਾਵਾਂ ਵਾਸਤੇ ਇੱਕ ਪੋਸਟ। ਠੀਕ ਹੈ ਰਾਜੇ, ਕੁੱਲ ਇਹ ਇਸ ਦੇ ਵਿੱਚ ਪੰਜ ਪੋਸਟਾਂ ਰਹਿਣਗੀਆਂ ਤੇ ਤਿੰਨ ਗੁਣਾ ਵਿਦਿਆਰਥੀ ਇਸ ਦੇ ਵਿੱਚ ਜਿਹੜੇ ਪਾਸ ਹੋਣ ਕੇ ਜਾਣਗੇ ਅੱਗੇ, ਤਾਂ ਤਿੰਨ ਗੁਣਾ ਲਾ ਲਓ ਤੁਸੀਂ ਪੰਦਰਾਂ ਪੰਦਰਾਂ ਵਿਦਿਆਰਥੀ ਇਸ ਦੇ ਵਿੱਚ ਅੱਗੇ ਜਾਣਗੇ ਸਕਿੱਲ ਟੈਸਟ ਵਾਸਤੇ। ਠੀਕ ਹੈ ਜੀ। ਸੋ ਨੋਟ ਰੱਖਿਓ, ਜਿਹੜਾ ਮੈਂ ਤੁਹਾਨੂੰ ਅੱਗੇ ਸਿਲੇਬਸ ਸਾਰਾ ਕੁਛ ਦੱਸਿਆ ਸੀ ਉਸ ਦੇ ਵਿੱਚ ਮੁਤਾਬਿਕ ਪੇਪਰ ਹੋਏਗਾ, ਉਸ ਤੋਂ ਬਾਅਦ ਸਕਿੱਲ ਟੈਸਟ ਹੋਵੇਗਾ ਤੇ ਇੱਕ ਸੌ ਪੱਚੀ ਨੰਬਰਾਂ ਦੇ ਵਿੱਚ ਤੁਹਾਡੀ ਇਹ ਮੈਰਿਟ ਬਣੇਗੀ। ਠੀਕ ਹੈ, ਤਾਂ ਇਹ ਨੋਟ ਰੱਖਿਓ। ਨੀਚੇ ਚੱਲਾਂਗੇ ਆਪਾਂ, ਦੇਖੋ ਤਨਖਾਹ ਵਗੈਰਾ ਵੀ ਇਸ ਦਿੱਤੀ ਗਈ ਹੈ। ਤਨਖਾਹ ਦੀ ਜਿਹੜੀ ਸਟਾਰਟਿੰਗ ਹੋਏਗੀ ਉਹ ਅਠਾਰਾਂ ਹਜ਼ਾਰ ਤੋਂ ਤਨਖਾਹ ਸਟਾਰਟ ਹੈ ਤੇ ਛਪੰਜਾ ਹਜ਼ਾਰ ਨੌ ਸੌ ਤੱਕ ਤੁਹਾਡੀ ਇਸ ਦੇ ਵਿੱਚ ਤਨਖਾਹ ਰਹੇਗੀ। ਠੀਕ ਹੈ, ਤਾਂ ਦੇਖੋ ਰਾਜੇ, ਇਹ ਇਸ ਦਾ ਫਾਰਮ ਹੈ। ਠੀਕ ਹੈ, ਤੁਸੀਂ ਇਹਦੀ ਵੈਬਸਾਈਟ 'ਤੇ ਜਾ ਕੇ ਤਾਂ ਇਹ ਜਿਹੜਾ ਪਰਫਾਰਮਾ ਹੋਊਗਾ ਤੁਸੀਂ ਡਾਊਨਲੋਡ ਕਰ ਲੈਣਾ ਹੈ, ਜਿਸ ਦੇ ਵਿੱਚ ਸਾਰਾ ਕੁਝ ਦਿੱਤਾ ਹੋਊਗਾ ਇਸ ਦੇ ਵਿੱਚ। ਸੋ ਤੁਹਾਡਾ ਨਾਮ ਹੋਊਗਾ, ਪਿਤਾ ਦਾ ਨਾਮ ਹੋਊ, ਸਾਰਾ ਐਡਰੈਸ ਵਗੈਰਾ ਇਸ ਦੇ ਵਿੱਚ ਹੋਊਗਾ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਸਾਰਾ। ਸੋ ਪਿੰਨ ਕੋਡ ਵਗੈਰਾ, ਪੱਕਾ ਪਤਾ, ਸਾਰਾ ਐਡਰੈਸ ਦੇ ਕੇ, ਮੋਬਾਇਲ ਨੰਬਰ ਵਗੈਰਾ, ਆਪਣੀ ਈਮੇਲ I D, ਸਾਰਾ ਕੁਛ ਇਸ ਵਿੱਚ ਭਰ ਕੇ। ਠੀਕ ਹੈ ਜੀ, ਤਾਂ ਨੀਚੇ ਆਉਂਗੇ, ਦੇਖੋ ਇਹ ਆਪਣਾ ਤੁਸੀਂ ਆਪਣਾ ਜੋ ਕੈਟਾਗਰੀ ਕੋਡ ਹੋਊਗਾ ਇੱਥੇ ਫਿਲ ਕਰ ਦੇਣਾ, ਇੱਕ ਭਰਨੀ ਇਸ ਦੇ ਵਿੱਚ ਜਿਹੜੀ ਤੁਹਾਡੀ ਕੈਟਾਗਰੀ ਹੋਊਗੀ। ਨੀਚੇ ਬੈਂਕ ਡਰਾਫਟ ਲਾਉਂਗੇ ਤਾਂ ਤੁਸੀਂ ਬੈਂਕ ਦੇ ਵਿੱਚ ਜਾਓਗੇ, ਉੱਥੇ ਬੈਂਕ ਡਰਾਫਟ ਦਾ ਨੰਬਰ ਦਿੱਤਾ ਹੋਊਗਾ, ਉਹ ਤੁਸੀਂ ਫਿਲ ਕਰ ਦਿਓ, ਮਿਤੀ ਵਗੈਰਾ ਸਾਰਾ ਕੁਛ ਕਰ ਦਿਓ। ਨੀਚੇ ਸਰਟੀਫਿਕੇਟ ਦਿੱਤੇ ਹੋਣਗੇ ਕਿਹੜੇ ਕਿਹੜੇ ਤੁਸੀਂ ਲਾਏ ਨੇ, ਤਾਂ ਉਹ ਯੈਸ ਕਰਦੇ ਰਹੋ। ਠੀਕ ਹੈ, ਇਹਨਾਂ ਦੇ ਉੱਪਰ ਅੱਠਵੀਂ ਪਾਸ ਸਰਟੀਫਿਕੇਟ ਹੈ, ਜਨਮ ਮਿਤੀ ਦਾ ਹੈ, ਤਾਂ ਜਿਹੜੇ ਕਿ ਆਪਾਂ ਨੂੰ ਰਾਖਵਾਂਕਰਨ ਦਾ ਸਰਟੀਫਿਕੇਟ ਹੋਊਗਾ ਕਿਸੇ ਕੋਲ ਤਾਂ ਤੁਸੀਂ ਟਿਕ ਕਰ ਦੇਣਾ ਹਾਂ ਜਾਂ ਨਾ ਦੇ ਵਿੱਚ। ਠੀਕ ਹੈ ਜੀ, ਇਸ ਤਰ੍ਹਾਂ ਹੀ ਦੋ ਨਵੀਨਤਮ ਪਾਸਪੋਰਟ ਸਾਈਜ਼ ਫੋਟੋਆਂ ਤੁਸੀਂ ਦਿੱਤੀਆਂ ਨੇ, ਹਾਂ ਕਰ ਦੇਣਾ ਉਸ ਦੇ ਵਿੱਚ। ਠੀਕ ਹੈ, ਇਸ ਤਰ੍ਹਾਂ ਡਾਕ ਟਿਕਟਾਂ ਲਾਈਆਂ ਪੱਚੀ ਰੁਪਏ ਦੇ ਵਿੱਚ, ਉਹ ਹਾਂ ਕਰ ਤੇ ਟਿਕ ਲਾ ਦੇਣਾ ਤੁਸੀਂ ਨੇ। ਤੋ ਇਸ ਤਰ੍ਹਾਂ ਤੁਸੀਂ ਦੇਖ ਕੇ ਸਾਰਾ ਕੋਈ ਤੁਹਾਡੇ ਕੋਲ ਕੋਈ ਕੋਈ ਅਪਰਾਧਿਕ ਮਾਮਲਾ ਦਰਜ ਤਾਂ ਨਹੀਂ ਹੈ, ਕੋਈ ਦੋਸ਼ੀ ਤਾਂ ਨਹੀਂ ਠਹਿਰਾਇਆ ਗਿਆ, ਤਾਂ ਤੁਸੀਂ ਇਹ ਟਿਕ ਲਾਉਣਾ ਇਹਨਾਂ ਦੇ ਮੁਤਾਬਿਕ। ਠੀਕ ਹੈ, ਨੀਚੇ ਸਾਈਨ ਕਰ ਦੇਣੇ ਨੇ ਆਪਣੇ ਅਤੇ ਇਹ ਸਭੀ ਘੋਸ਼ਣਾ ਤੋਂ ਆਪਣਾ ਨਾਂ ਦੇਖ ਕੇ ਸੋ ਆਪਣੇ ਪਿਤਾ ਦੇ ਨਾਂ ਇੱਥੇ ਫਿਲ ਕਰ ਦੇਣਾ। ਠੀਕ ਹੈ ਜੀ, ਅਤੇ ਇੱਥੇ ਤੁਸੀਂ ਨੀਚੇ ਆਪਣੇ ਜੋ ਦਸਤਖਤ ਨੇ ਉਹ ਕਰ ਦੇਣੇ ਨੀਚੇ ਇੱਥੇ ਦੇਖੋ। ਠੀਕ ਹੈ ਰਾਜੇ, ਤਾਂ ਕਿਹੜੇ ਐਡਰੈਸ 'ਤੇ ਭੇਜਣੇ ਸਾਰਾ ਫਾਰਮਾ ਭਰ ਕੇ ਤੁਸੀਂ, ਮੈਂ ਤੁਹਾਨੂੰ ਇਹ ਵੀ ਐਡਰੈਸ ਦੱਸ ਦਿੰਦਾ। ਤਾਂ ਐਡਰੈਸ ਕੀ ਰਹੂਗਾ ਦੇਖੀ ਰਾਜੇ ਭੇਜਣ ਵਾਸਤੇ ਇਹਨਾਂ ਵਾਸਤੇ, ਜੋ ਆਹ ਤੁਸੀਂ ਦੇਖ ਸਕਦੇ ਹੋ ਪੁਆਇੰਟ, ਅਰਜੀ ਫਾਰਮ ਲੋੜੀਂਦੇ ਦਸਤਾਵੇਜ਼ ਸਮੇਤ ਸੱਤ ਇੱਕ ਦੋ ਹਜ਼ਾਰ ਪੱਚੀ। ਸੋ ਇਸ ਦੀ ਲਾਸਟ ਡੇਟ ਰਹੂਗੀ, ਨੋਟ ਕਰ ਲਓ ਹੁਣ। ਠੀਕ ਹੈ ਜੀ, ਜਿਹੜੀ ਅੰਤਿਮ ਮਿਤੀ ਹੋਊਗੀ ਇਹਨੂੰ ਭੇਜਣ ਵਾਸਤੇ ਸੱਤ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ। ਠੀਕ ਹੈ ਜੀ, ਇਹ ਜਿਹੜਾ ਦਫ਼ਤਰ ਆਪਣਾ ਪੰਜਾਬ ਲੋਕ ਸੇਵਾ ਕਮਿਸ਼ਨ ਬਰਾਦਰੀ ਗਾਰਡਨ ਪਟਿਆਲਾ ਵਿਖੇ ਪਹੁੰਚਣ ਚਾਹੀਦੇ ਹਨ। ਜਿਹੜਾ ਤੁਸੀਂ ਸਾਡੇ ਫਾਰਮ ਹੋਊਗਾ ਸਾਰਾ ਵਗੈਰਾ ਬਾਇਓਡਾਟਾ ਹੋਊਗਾ। ਠੀਕ ਹੈ ਜੀ, ਸੋ ਇਹ ਐਡਰੈਸ ਰਹੂਗਾ, ਤੁਸੀਂ ਨੋਟ ਕਰ ਲਿਓ।
ਪੰਜਾਬ ਲੋਕ ਸੇਵਾ ਕਮਿਸ਼ਨ, ਬਰਾਦਰੀ ਗਾਰਡਨ, ਪਟਿਆਲਾ ਵਿਖੇ ਜਿਹੜੇ ਦਫ਼ਤਰ ਨੇ ਜਾਂ ਦਫ਼ਤਰ ਜਿਹੜਾ, ਇਸ ਦੇ ਵਿੱਚ ਸਾਰੇ ਸਰਟੀਫਿਕੇਟ ਆਪਣਾ ਸੋ ਬੈਂਕ ਡਰਾਫਟ ਰਾਹੀਂ, ਠੀਕ ਹੈ, ਸਪੀਡ ਪੋਸਟ ਰਾਹੀਂ ਕਿਸੇ ਵੀ ਤੁਸੀਂ ਭੇਜ ਸਕਦੇ ਹੋ ਜਾਂ ਆਪ ਵੀ ਜਾ ਕੇ ਉੱਥੇ ਫੜਾ ਸਕਦੇ ਹੋ, ਠੀਕ ਹੈ ਜੀ। ਅਤੇ ਇਹਨਾਂ ਨੇ ਲਿਖਿਆ ਵੀ ਅੰਤਿਮ ਮਿਤੀ ਤੋਂ ਬਾਅਦ ਕਿਸੇ ਦਾ ਵੀ ਜੋ ਅਧੂਰਾ ਫਾਰਮ ਹੋਊਗਾ, ਉਹ ਸਵੀਕਾਰ ਨਹੀਂ ਕੀਤੇ ਜਾਣਗੇ, ਠੀਕ ਹੈ। ਅਤੇ ਇਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ, ਤੁਸੀਂ ਜਾ ਕੇ ਇੱਥੇ ਪਰਫਾਰਮਾ ਜਿਹੜਾ ਡਾਊਨਲੋਡ ਕਰ ਲਿਓ। ਬਾਕੀ ਆਪਾਂ ਟੈਲੀਗ੍ਰਾਮ ਦੇ ਉੱਪਰ ਵੀ ਸੈਂਡ ਕਰ ਦਾਂਗੇ, ਉੱਥੋਂ ਡਾਊਨਲੋਡ ਕਰ ਲਿਓ, ਠੀਕ ਹੈ। ਡਾਇਰੈਕਟ ਪਰਫਾਰਮਾ ਭਰ ਕਢਵਾ ਕੇ ਕਿਸੇ ਕੈਫੇ ਵਾਲੇ ਤੋਂ ਤਾਂ ਫਿਲ ਕਰਕੇ ਤੁਸੀਂ ਇਹ ਐਡਰੈਸ 'ਤੇ ਭੇਜ ਸਕਦੇ ਹੋ, ਠੀਕ ਹੈ ਜੀ। ਅਤੇ ਜੇਕਰ ਹੋਰ ਵੀ ਕੋਈ ਡਾਊਟ ਹੋਇਆ ਤਾਂ ਸਾਨੂੰ ਕਮੈਂਟ ਬਾਕਸ ਸਾਨੂੰ ਦੱਸ ਦਿਓ, ਸੋ ਆਪਾਂ ਹੈਲਪ ਕਰਨ ਦੀ ਪੂਰੀ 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 ਕੋਸ਼ਿਸ਼ ਕਰਾਂਗੇ ਜੀ, ਠੀਕ ਹੈ। ਅਤੇ ਚੈਨਲ ਨਾਲ ਨਵੇਂ ਜੁੜਿਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜੋ ਹੋਰ ਦੋਸਤਾਂ ਤੱਕ ਜ਼ਰੂਰ ਸ਼ੇਅਰ ਸ਼ੇਅਰ ਕਰਿਓ ਜੀ, ਹੋਰ ਗਰੁੱਪਾਂ ਤੱਕ, ਠੀਕ ਹੈ। ਤੋ ਇਸ ਤਰ੍ਹਾਂ ਦੀ ਹੈਲਪਫੁਲ ਵੀਡੀਓ ਆਪਾਂ ਕੋਈ ਵੀ ਨਵੀਂ recruitment ਆਉਂਦੀ ਹੈ ਤਾਂ ਚੈਨਲ ਦੇ ਉੱਪਰ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਚੈਨਲ ਨਾਲ ਜੁੜੇ ਰਹੋ, ਐਵੇਂ ਪਿਆਰ ਦਿੰਦੇ ਰਹੋ, ਠੀਕ ਹੈ ਜੀ। ਤਾਂ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ।